ਜਿੱਥੇ ਪੰਜਾਬ ਸਰਕਾਰ ਵੱਲੋਂ ਪੰਜਾਬ 'ਚੋਂ ਨਸ਼ਾ ਖਤਮ ਹੋਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਉੱਥੇ ਹੀ ਸਾਹਮਣੇ ਆਈਆਂ ਕੁਝ ਤਸਵੀਰਾਂ ਨੇ ਇੱਕ ਵਾਰ ਫਿਰ ਪੰਜਾਬ ਸਰਕਾਰ ਨੂੰ ਝੂਠਾ ਸਾਬਿਤ ਕਰ ਦਿੱਤਾ। ਇਹ ਜੋ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਮੋਗਾ ਜ਼ਿਲ੍ਹੇ ਦੇ ਪਿੰਡ ਧੱਲੇਕੇ ਦੀਆਂ ਨੇ। ਤੁਸੀਂ ਇਹਨਾਂ ਵੀਡੀਓਜ਼ ਦੇ ਵਿੱਚ ਦੇਖ ਰਹੇ ਹੋ ਕਿ ਕਿਵੇਂ ਸ਼ਰੇਆਮ ਨਸ਼ਾ ਕੀਤਾ ਜਾ ਰਿਹਾ ਤੇ ਵੇਚਿਆ ਜਾ ਰਿਹਾ। ਪਿੰਡ ਦੇ ਕੁਝ ਨਸ਼ੇੜੀ ਨੌਜਵਾਨਾਂ ਨੇ ਆਪਣਾ ਨਾਂ ਨਾ ਦੱਸਣ ਤੇ ਸ਼ਰਤ ਤੇ ਮੀਡੀਆ ਨੂੰ ਅਹਿਮ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਸਾਨੂੰ ਬਹੁਤ ਆਸਾਨੀ ਦੇ ਨਾਲ ਪੰਜ ਸੌ ਰੁਪਏ ਦੇ ਵਿੱਚ ਚਿੱਟੇ ਦਾ ਨਸ਼ਾ ਮਿਲ ਜਾਂਦਾ ਹੈ। ਇੱਕ ਨੌਜਵਾਨ ਨੇ ਦੱਸਿਆ ਕਿ ਸਾਡੇ ਪਿੰਡ ਦੇ ਡੇਢ ਸੌ ਦੋ ਸੌ ਦੇ ਨੌਜਵਾਨ ਚਿੱਟੇ ਦਾ ਨਸ਼ਾ ਕਰਦੇ ਨੇ। ਨੌਜਵਾਨਾਂ ਨੇ ਆਪਣੀ ਚਿੱਟਾ ਛੱਡਣ ਦੀ ਇੱਛਾ ਜ਼ਾਹਿਰ ਕਰਦੇ ਹੋਏ ਕਿਹਾ ਕਿ ਅਸੀਂ ਨਸ਼ਾ ਤਾਂ ਛੱਡਣਾ ਚਾਹੁੰਦੇ ਹਾਂ, ਪਰ ਅੰਦਰਲੇ ਕੀੜੇ ਛੱਡਣ ਨਹੀਂ ਦਿੰਦੇ। ਜੇ ਸਰਕਾਰ ਬੰਦ ਕਰ ਦੇਵੇ ਤਾਂ ਸ਼ਾਇਦ ਅਸੀਂ ਨਸ਼ਾ ਛੱਡ ਦਈਏ।
ਇਹਦੇ ਵਿੱਚ ਤਾਂ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਬਈ ਹੁਣ ਉਹਨਾਂ ਦੀ ਆਪਦੀ ਤਾਂ ਕੋਈ ਖੇਤੀ ਹੈ ਨਹੀਂ ਗੀ, ਹੈ ਨਾ ਜੀ। ਆਪਾਂ ਕਹਿੰਦੇ ਹਾਂ ਵੀ ਬੰਦ ਹੋ ਜਾਵੇ, ਵਧੀਆ ਗੱਲ ਆ। ਬਥੇ ਡੇਢ ਸੌ ਤੋਂ ਕਰੀਬ ਉੱਤੇ ਹੀ ਹੋਣੇ ਆ ਜਿਹੜੇ ਮੁੰਡੇ ਪੀਂਦੇ ਆ ਚਿੱਟਾ।
ਇਹ ਕਿੱਥੋਂ ਲੈ ਕੇ ਕਿੱਥੋਂ
कहाँ से आता है ये चिट्टा ये?
ਲੈ ਕੇ ਕਿੱਥੋਂ ਆਉਂਦੇ ਨੇ?
ਇਹ ਨਹੀਂ ਗਾ ਜੀ ਮੈਨੂੰ ਪਤਾ, ਆਹ ਇੱਧਰੋਂ ਹੀ ਆਉਂਦਾ ਜੀ, ਆਪਣਾ ਦੌਲੇਆਣਾ ਹੋ ਗਿਆ ਜੀ ਜਾਂ ਹੋਰ ਬਾਹਰੋਂ। ਆਪਣੇ ਹੁਣ ਪਿੰਡ ਦੇ ਵਿੱਚੋਂ ਤਾਂ ਕਿੱਥੋਂ ਮਿਲਣਾ ਜੀ, ਉੱਧਰੋਂ ਆਉਂਦਾ ਵਾ, ਉਹਨਾਂ ਕੁ ਲੈ ਆਉਂਦੇ ਆ ਅਤੇ ਬਾ ਉਹਦੇ ਵਿੱਚੋਂ ਵੇਚ ਵੂਚ ਦਿੰਦੇ ਆ ਮਾੜਾ ਮੋਟਾ।
तो आप
ਪੰਜ ਸੌ ਰੁਪਏ ਦਾ ਜੀ। ਦੋ ਹੀ ਇੱਕ ਬੰਦੇ ਦਾ ਮਸਾਂ ਹੀ ਸਰਦਾ ਵਾ ਦੋਵਾਂ ਦਾ। ਤੁਹਾਨੂੰ ਦੱਸਿਆ ਜੀ ਡੇਢ ਸੌ ਤੋਂ ਉੱਤੇ ਹੀ ਹੋਣਗੇ। ਮੈਨੂੰ ਹੋ ਗਏ ਜੀ ਸੱਤ ਸਾਲ ਹੋ ਗਏ ਆ। ਛੱਡਣਾ ਚਾਹੁੰਦੇ ਹਾਂਜੀ, ਜੇ ਉਹੀ ਤੁਹਾਨੂੰ ਕਹੀ ਜਾਂਦੇ ਆ ਜੀ, ਜੇ ਨਾ ਮਿਲੇ ਤਾਂ ਬਾਹਲੀ ਵਧੀਆ ਗੱਲ ਆ, ਹੈ ਨਾ ਜੀ। ਜਾਂ ਹੁਣ ਮਿਲਦਾ ਵਾ, ਹੁਣ ਇੱਕ ਕਹਿ ਦਿੰਦੇ ਆ ਹੁਣ ਜਿਵੇਂ ਕੀੜੇ ਉੱਠਦੇ ਆ ਅੰਦਰ ਦੇ, ਕੀੜਾ ਜਿਹਾ ਉੱਠ ਖੜ੍ਹਦਾ ਬਾਈ ਜਦੋਂ ਵੇਖਦੇ ਆ ਨਾ ਜੀ, ਜਦੋਂ ਕੋਈ ਆ ਗਿਆ ਕੋਈ ਵਿਕ ਰਿਹਾ ਵਾ ਸਾਡੇ ਪਿੰਡ, ਉਹਨਾਂ ਨੂੰ ਵੇਖ ਕੇ ਅਤੇ ਹੁਣ ਕੀੜਾ ਜਿਹਾ ਉੱਠ ਖੜ੍ਹਦਾ ਵਾ ਅੰਦਰਲਾ ਅਤੇ ਹੁਣ ਦਿਲ ਕਰਦਾ ਆਪਦਾ ਵੀ ਅੰਦਰੋਂ ਦਿਲ ਜਿਹਾ ਕਰਨ ਲੱਗ ਜਾਂਦਾ ਯਾਰ, ਬਹੁਤ ਉਹਨਾਂ ਨੂੰ ਵੇਖ ਕੇ ਜੀ ਕਰਨ ਲੱਗ ਜਾਂਦਾ ਜੀ। ਭਾਈ ਅੱਗੇ ਵੀ ਬਹੁਤ ਦਾਅਵੇ ਕੀਤੇ ਆ, ਕਿਸੇ ਨੇ ਕੁਛ ਨਹੀਂ ਕੀਤਾ ਵੀ।
ਦੂਜੇ ਪਾਸੇ ਪਿੰਡ ਦੇ ਕੁਝ ਮੋਹਤਵਰ ਬੰਦਿਆਂ ਨੇ ਦੱਸਿਆ ਕਿ ਸਾਡੇ ਪਿੰਡ 'ਚ ਬੜੀ ਆਸਾਨੀ ਨਾਲ ਚਿੱਟਾ ਮਿਲਦਾ ਹੈ। ਉਹਨਾਂ ਦੱਸਿਆ ਕਿ ਸਾਡੇ ਪਿੰਡ ਦੇ ਡੇਢ ਸੌ ਨੌਜਵਾਨ ਨਸ਼ਾ ਕਰਦੇ ਨੇ ਅਤੇ ਪੰਦਰਾਂ ਤੋਂ ਵੀਹ ਵੇਚਦੇ ਨੇ। ਉਹਨਾਂ ਦੱਸਿਆ ਕਿ ਅਸੀਂ ਕਾਫੀ ਦਿਨਾਂ ਤੋਂ ਨਸ਼ੇੜੀਆਂ ਦਾ ਪਿੱਛਾ ਕਰਕੇ ਨਸ਼ਾ ਕਰਨ ਵਾਲੇ ਤੇ ਵੇਚਣ ਵਾਲਿਆਂ ਦੀ ਕੁਝ ਵੀਡੀਓਜ਼ ਬਣਾਈ ਨੇ ਤਾਂ ਜੋ ਅਸੀਂ ਸਬੂਤ ਦਿਖਾ ਸਕੀਏ। ਉਹਨਾਂ ਸਰਕਾਰ ਤੋਂ ਅਤੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਸਾਡੇ ਪਿੰਡਾਂ ਵੱਲ ਧਿਆਨ ਮਾਰਨ ਤਾਂ ਕਿ ਸਾਡੇ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਉਧਰ ਜਦੋਂ ਇਸ ਬਾਰੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਡੀਐਸਪੀ ਪਰਮਜੀਤ ਸਿੰਘ ਨੇ ਆਪਣੀ ਨਵੀਂ ਪੋਸਟਿੰਗ ਦਾ ਹਵਾਲਾ ਦੇ ਕੇ ਉਹੀ ਰਟਿਆ ਰਟਾਇਆ ਜਵਾਬ ਦਿੱਤਾ ਕਿ ਜਦੋਂ ਵੀ ਕੋਈ ਨਸ਼ਾ ਵਪਾਰੀ ਨਜ਼ਰ ਵਿੱਚ ਆਵੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
देखो, हमने नशे के खिलाफ बहुत बड़ी मुहिम शुरू कर रखी है। सारी सब डिवीजन के गांव जितने हैं, चाहे सिटी एरिया है, वहाँ जहाँ भी कहीं नशे की इतला मिलती है, तुरंत हम उस एरिया में पहुँच के जो नशा बेचने वाले हैं उसको आइडेंटिफाई करके उसके खिलाफ कार्रवाई करते हैं। जो आदमी जो नशा करता है उसको हम उसके फैमिली के साथ तालमेल करके उसको जो नशा छुड़ाऊ केंद्र है हमारे, वहाँ से उसको दलाई दवाई दवाते हैं और उसको नशा खाने वाले को उसकी फैमिली ਨੂੰ ਨਾਲ लेकर हम उसे नशे से दूर लेके जा रहे हैं। और जो नशा उसको देता है, जो नशा बाहर से आता है या बेचने के लिए आते हैं, उसको हम उसके खिलाफ सख्त से सख्त कार्रवाई करेंगे। देखो, ऐसा है, नशे की जो आपने बात की है डेढ़ सौ आदमी की, वो ऐसा उधर हमारे नोटिस में ऐसा नहीं है, पर जो जहाँ शिकायत आती है, हम करीब दो महीने से इधर पोस्टेड मोगा में मेरी पोस्टिंग हुई है, उससे पहले तक मुझे नहीं पता अभी क्या है, पर जितनी मेरी नॉलेज में बात आती, आती है वहाँ तुरंत हम फोर्स लेके खुद जाते हैं और उसके खिलाफ कार्रवाई करते हैं। और यहाँ भी करेंगे, तल्ले के गांव की अगर ये बात है तो तल्ले को भी कोई आदमी छोड़ेंगे नहीं जो नशा बेचता हो।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।